ਕਦੇ ਬਜ਼ੁਰਗਾਂ ਦੇ ਕੋਲੋਂ ਕੀਤੀ ਗਈ ਲੁੱਟ ਦੇ ਮਾਮਲੇ ਸਾਹਮਣੇ ਆ ਰਹੇ ਹਨ ਅਤੇ ਕਦੇ ਬਜ਼ੁਰਗਾਂ ਨੂੰ ਬਹਿਕਾ ਕੇ ਠੱਗ ਲਿਆ ਜਾਂਦਾ ਹੈ। ਪਰੰਤੂ ਹੁਣ nurpur bedi ਇਲਾਕੇ ਦੇ ਵਿੱਚ ਇੱਕ ਬਜ਼ੁਰਗ ਜੋੜੇ ਦੇ ਨਾਲ ਅਜੀਬ ਕਿਸਮ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਤਸਵੀਰ ਵਿੱਚ ਵਿਚਕਾਰ ਬੈਠਾ ਇਹ ਬਜ਼ੁਰਗ ਜੋੜਾ ਸ਼ਾਤਰ ਠੱਗ ਨੂੰ ਕਰਨੀ ਵਾਲਾ ਬਾਬਾ ਸਮਝ ਬੈਠਾ ਅਤੇ 1.75 ਲੱਖ ਰੁਪਏ ਦੇ ਆਪਣੇ ਗਹਿਣੇ ਗਵਾ ਬੈਠਾ।
ਇਹ ਵੀ ਆਂਦੇ ਵੀ ਇਹੀ ਸੋਚਦੇ ਰਹੇ ਵੀ ਬਾਬਾ ਪਹਿਲਾਂ ਕਰਨੀ ਵਾਲਾ ਜਿਹੜਾ ਐਡੀ ਦੂਰੋਂ ਵੀ ਸਾਡਾ ਸਾਹਮਣੇ ਮਿਲ ਗਿਆ ਦੁਬਾਰਾ ਆ ਕੇ, ਪਤਾ ਨਹੀਂ ਉਹਨੇ ਕੀ ਕੀਤਾ ਆ ਕੇ।
ਦੁਬਾਰਾ ਸਾਨੂੰ ਸਾਹਮਣੇ ਮਿਲ ਗਿਆ ਫਿਰ।
ਹੋਇਆ ਕੀ ਸੀ, ਸਾਰੀ ਕਹਾਣੀ ਵੀ ਤੁਹਾਨੂੰ ਦੱਸਦੇ ਹਾਂ। ਪਹਿਲਾਂ ਬੇਬੇ ਕੋਲੋਂ ਸੁਣੋ। ਬੇਬੇ ਹੁਣ ਵੀ ਉਸ ਨੂੰ ਸ਼ਾਤਰ ਠੱਗ ਨੂੰ ਚੜ੍ਹਿਆ ਹੋਇਆ ਬਾਬਾ ਜਾਂ ਕਰਨੀ ਵਾਲਾ ਬਾਬਾ ਸਮਝ ਬੈਠੀ ਸੀ।
ਝਾੜੀਆਂ 'ਚ ਖੜਾ ਕੀਤਾ ਤਾਂ ਉੱਥੇ ਫਿਰ ਉਹਨੇ ਇਹੀ ਬੋਲਦਾ ਰਿਹਾ ਵੀ ਉਹ ਬਾਬਾ ਹੈ, ਫਿਰ ਬੜਾ ਚੱਲਿਆ, ਮਤਲਬ ਚੜ੍ਹਿਆ ਵਾ ਬਾਬਾ ਬਹੁਤ ਉਹ ਹੈ ਉਹਨੂੰ ਕਰਨੀ ਵਾਲਾ ਭਈ।
ਹੂੰ ਹੂੰ। ਹਾਂਜੀ।
ਹਾਂਜੀ, ਫਿਰ ਉਹਨੇ ਸਾਨੂੰ ਪਤਾ ਨਹੀਂ ਐਦੀ ਗੱਲਾਂ ਦਾ ਵਿੱਚ ਮਤਲਬ ਉਹ ਸਾਨੂੰ।
ਹਾਲਾਂਕਿ ਸ਼ਾਤਰ ਬਾਬਾ ਅਤੇ ਉਸਦੇ ਸਾਥੀ CCTV ਕੈਮਰੇ ਵਿੱਚ ਵੀ ਕੈਦ ਹੋਏ ਹਨ।
ਇਹ ਆਇਆ, ਉਹ ਆਇਆ, ਉਹ ਆਇਆ, ਉਹ ਅੰਕਲ ਨੂੰ ਪੁੱਛ ਕੇ ਚੱਲ ਗਿਆ ਅੰਦਰ।
ਹੁਣ ਤੁਸੀਂ ਪੀੜਤ ਬਲਬੀਰ ਸਿੰਘ ਪਿੰਡ ਸਮੀਰੋਵਾਲ ਤੋਂ ਹੀ ਸੁਣ ਲਓ ਪੂਰੀ ਕਹਾਣੀ।
ਹਾਂਜੀ, ਉਹ ਇਸ ਤਰ੍ਹਾਂ ਸੀ, ਕੱਲ੍ਹ ਅਸੀਂ ਮਾਰਕੀਟ ਗਏ ਸੀ ਜੀ, ਕੁਛ ਕੱਪੜਾ ਲੈਣਾ ਸੀ ਪਜਾਮੇ ਕਮੀਜ਼ ਦਾ। ਉਹ ਲੈ ਕੇ ਜਦੋਂ ਅਸੀਂ ਆਏ ਹਾਂ, ਚੌਹਾਨ ਸਵੀਟ ਸ਼ਾਪ ਦੇ ਸਾਹਮਣੇ ਜਦੋਂ ਅਸੀਂ ਲੰਘੇ ਤਾਂ ਮੈਂ ਮੈਡਮ ਨੂੰ ਕਿਹਾ ਕਿ ਸਮੋਸੇ ਲੈਣੇ ਆ, ਕਹਿੰਦੇ ਲੈ ਲਓ। ਅਸੀਂ ਉੱਥੇ ਸਕੂਟਰ ਖੜ੍ਹਾ ਕਰਕੇ ਸਮੋਸੇ ਲਏ। ਸਮੋਸੇ ਲੈ ਕੇ ਜਦੋਂ ਅਸੀਂ ਚੱਲਣ ਲੱਗੇ, ਸਾਹਮਣੇ ਇੱਕ ਸੱਜਣ ਆਉਂਦਾ ਹੈ, ਸਫੈਦ ਕੱਪੜੇ ਪਹਿਨੇ ਹੋਏ ਆ ਉਹਨੇ, ਅਤੇ ਉਹ ਸਾਨੂੰ ਪੁੱਛਦਾ ਕਿ ਇੱਥੇ ਸ਼ਿਵ ਮੰਦਰ ਕਿੱਥੇ ਆ? ਮੈਂ ਥੋੜ੍ਹਾ ਜਿਹਾ ਦੇਖਦਾ ਤਾਂ ਉਹ ਇੰਨੀ ਦੇਰ ਨੂੰ ਕਹਿੰਦਾ ਕਿ ਉਹ ਨਵਾਂ ਬਣਦਾ ਹੈ। ਮੈਂ ਕਿਹਾ ਵੀ ਸਾਨੂੰ ਨਹੀਂ ਪਤਾ, ਤੂੰ ਇੱਥੇ ਕਿਸੇ ਦੇ ਪੁੱਛ ਲਓ। ਇੰਨੀ ਗੱਲ ਕਹਿ ਕੇ ਅਸੀਂ ਅੱਗੇ ਚੱਲ ਗਏ। ਟਾਂਡਾ ਹੋਸਪਿਟਲ ਤੋਂ ਅੱਗੇ ਜਦੋਂ ਅਸੀਂ ਪਹੁੰਚੇ ਹਾਂ ਤਾਂ ਪਿੱਛੋਂ ਇੱਕ ਮੋਟਰਸਾਈਕਲ 'ਤੇ ਮੀਆਂ ਬੀਬੀ, ਜਾਂ ਕਹਿ ਲਓ ਕਿ ਦੋ ਫੀਮੇਲ ਔਰ ਮੇਲ ਸੀਗੇ, ਉਹ ਮੋਟਰਸਾਈਕਲ 'ਤੇ ਸਾਨੂੰ ਬਰਾਬਰ ਆਏ ਅਤੇ ਸਾਨੂੰ ਉਹਨਾਂ ਨੇ ਕਿਹਾ ਕਿ ਅੰਕਲ ਜੀ, ਜਰਾ ਥੋੜ੍ਹੀ ਦੇਰ ਰੁਕਿਓ। ਕਿ ਉਹ ਅਸੀਂ ਰੁਕ ਗਏ। ਉਹ ਕਹਿੰਦਾ ਕਿ ਜਿਹੜਾ ਬੰਦਾ ਤੁਹਾਨੂੰ ਮਿਲਿਆ ਸੀ, ਉਹ ਤੁਹਾਨੂੰ ਕੀ ਪੁੱਛਦਾ ਸੀ? ਅਸੀਂ ਕਿਹਾ ਬਾਈ, ਉਹ ਤਾਂ ਸ਼ਿਵ ਮੰਦਰ ਬਾਰੇ ਪੁੱਛਦਾ ਸੀ, ਬਸ ਸਾਨੂੰ ਪਤਾ ਨਹੀਂ ਸੀ, ਅਸੀਂ ਅੱਗੇ ਆ ਗਏ। ਕਿ ਜੀ ਉਹ ਕਹਿਣ ਲੱਗਿਆ ਕਿ ਉਹ ਤਾਂ ਜੀ ਬਹੁਤ ਕਰਨੀ ਵਾਲਾ ਹੈ, ਅੱਜ ਤਾਂ ਉਹਨੇ ਕੱਪੜੇ ਪਾਏ ਆ, ਉਹ ਤਾਂ ਨੰਗਾ ਰਹਿੰਦਾ ਹੈ ਹਮੇਸ਼ਾ। ਇਹ ਸਾਨੂੰ ਮਿਲਿਆ ਸੀ ਅਨੰਦਪੁਰ ਕੇਸਗੜ੍ਹ ਗੁਰਦੁਆਰੇ ਦੇ ਬਾਹਰ, ਕਹਿਣ ਲੱਗਿਆ ਕਿ ਤੁਹਾਡੀ ਮਾਂ ਦੀਆਂ ਅੱਖਾਂ ਨਜ਼ਰ ਘੱਟ ਹੈਗੀ, ਮੈਂ ਠੀਕ ਕਰ ਦਿੰਦਾ। ਅਤੇ ਅਸੀਂ ਕਿਹਾ ਕਰ ਦੇ। ਉਹ ਕਹਿੰਦਾ ਅੱਖਾਂ ਬੰਦ ਕਰਕੇ ਉੱਧਰ ਨੂੰ ਮੂੰਹ ਘੁਮਾਇਆ, ਵਾਪਸ ਖੁਲਵਾਇਆ, ਅੱਖਾਂ ਠੀਕ ਹੋ ਗਈਆਂ। ਅਤੇ ਇਹਨੇ ਕਿਹਾ ਸੀ ਕਿ ਕਿਸੇ ਨੂੰ ਦੱਸਿਓ ਨਾ।
ਅੱਛਾ, ਇੰਨੀ ਦੇਰ ਨੂੰ ਉਹ ਬੰਦਾ ਜਿਹੜਾ ਪਹਿਲੇ ਸਾਨੂੰ ਮਿਲਿਆ ਸੀ, ਉਹੀ ਸਾਹਮਣਿਓਂ ਪੈਦਲ ਆਉਂਦਾ ਸਾਡੇ ਸਕੂਟਰ ਕੋਲ ਆ ਗਿਆ ਤੇ ਉਹ ਉਹਨੂੰ ਮਤਲਬ ਉਹਨੂੰ ਡਾਂਟਣ ਲੱਗ ਗਿਆ ਕਿ ਤੈਨੂੰ ਕਿਹਾ ਸੀ ਕਿ ਇਹ ਆਪਣੀ ਕਰਾਮਾਤ ਕਿਸੇ ਨੂੰ ਦੱਸੀ ਨਾ, ਤੂੰ ਦੱਸ ਦਿੱਤੀ, ਹੁਣ ਵੀ ਤੇਰੀ ਮਾਂ ਦੀਆਂ ਅੱਖਾਂ ਤਾਂ ਹੀ ਠੀਕ ਨਹੀਂ ਹੋਈਆਂ। ਇਸ ਤੋਂ ਬਾਅਦ ਫਿਰ ਉਹ ਸਾਨੂੰ ਕੋਈ ਪਤਾ ਨਹੀਂ ਜੀ ਉਹਨੇ ਕੀ ਕੀਤਾ ਕੀ ਨਹੀਂ ਕੀਤਾ। ਬਸ ਉਹਨੇ ਦੋ ਕਾਗਜ਼ ਦੇ ਪੀਸ ਦਿੱਤੇ। ਉਹ ਕਹਿੰਦਾ ਜੀ ਉਹਨਾਂ ਜੋੜੀ ਨੂੰ ਵੀ ਕਿਹਾ ਉਹਨਾਂ ਨੇ ਕਿ ਤੁਸੀਂ ਵੀ ਇਹਦੇ ਜੇਵਰ ਖੋਲ ਕੇ ਰੱਖ ਦਿਓ, ਤੁਸੀਂ ਵੀ ਰੱਖ ਦਿਓ। ਇਹਨਾਂ ਨੇ ਰੱਖੇ, ਆਪਣੇ ਆਪ ਖੋਲ ਕੇ ਰੱਖੇ। ਔਰ ਮੈਂ ਉੱਥੇ ਸੀਗਾ, ਮੈਂ ਬਿਲਕੁਲ ਦੇਖ ਰਿਹਾ ਪਰ ਮੈਂ ਬੋਲ ਨਹੀਂ ਵੀ ਪਾ ਰਿਹਾ। ਮੇਰੀ ਹਿੰਮਤ ਇੰਨੀ ਨਹੀਂ ਹੈ ਕਿ ਮੈਂ ਇਹ ਬੋਲਾਂ ਕਿ ਕੁਝ ਬੋਲਾਂ, ਨਹੀਂ ਬੋਲ ਪਾਇਆ ਮੈਂ। ਔਰ ਉਸ ਤੋਂ ਬਾਅਦ ਉਹਨਾਂ ਉਹ ਸਾਡੇ ਕੋਲੋਂ ਲਿਫਾਫਾ ਉਹਨਾਂ ਦਾ ਉਹਨਾਂ ਨੂੰ ਵਾਪਸ ਕਰ ਦਿੱਤਾ ਤੇ ਸਾਡੇ ਵਾਲਾ ਲੈ ਕੇ ਇੱਕ ਰੁਮਾਲ 'ਚ ਬੰਨਿਆ ਉਹਨੇ, ਰੁਮਾਲ 'ਚ ਬੰਨ੍ਹ ਕੇ ਸਾਨੂੰ ਦਿੱਤਾ ਹੈ। ਉਹਦੇ ਵਿੱਚ ਹੀ ਉਹ ਕੁਛ ਉਹਨੇ ਆਪਣਾ ਕੁਛ ਕੀਤਾ, ਜੋ ਵੀ ਕੀਤਾ। ਜਦ ਘਰੇ ਆਏ ਹੈ, ਘਰ ਆ ਕੇ ਅਸੀਂ ਉਹ ਖੋਲ੍ਹਿਆ। ਉਹਨੇ ਕਿਹਾ ਸੀ ਕਿ ਘਰ ਜਾ ਕੇ ਖੋਲ੍ਹਣਾ। ਖੋਲ੍ਹਿਆ ਤਾਂ ਉਹ ਖਾਲੀ, ਉਹਦੇ ਚੋਂ ਕਾਗਜ਼ ਰੱਦੀ ਨਿਕਲੀ ਰੁਮਾਲ ਦੇ ਵਿੱਚੋਂ। ਉਹਨਾਂ ਦੀ ਇੱਕ ਤਾਂ ਜੀ ਕੰਨਾਂ ਦੀਆਂ ਇਹ ਵਾਲੀਆਂ ਹੈਗੀਆਂ, ਬੈਂਗਲ ਹੈ, ਤੇ ਉਹ ਲਗਭਗ ਲਗਭਗ 160 170 ਦੇ ਆਸ-ਪਾਸ ਉਹਦੀ ਕੀਮਤ ਹੈ। ਹਾਂਜੀ, 1,70,000 ਰੁਪਇਆ।
1 ਲੱਖ।
ਬਾਬੇ ਦੇ ਭੇਸ ਵਿੱਚ ਆਏ ਸ਼ਾਤਰ ਠੱਗ ਅਤੇ ਉਸਦੇ ਸਾਥੀਆਂ ਨੇ ਇਸ ਬਜ਼ੁਰਗ ਜੋੜੇ ਨੂੰ ਇਸ ਪ੍ਰਕਾਰ ਸੰਮੋਹਿਤ ਕਰ ਦਿੱਤਾ ਕਿ ਬਜ਼ੁਰਗ ਔਰਤ ਨੇ ਆਪਣੇ ਪਤੀ ਦੇ ਸਾਹਮਣੇ ਆਪਣੀਆਂ ਚੂੜੀਆਂ ਅਤੇ ਕੰਨਾਂ ਦੀਆਂ ਵਾਲੀਆਂ ਲਾਹ ਕੇ ਸ਼ਾਤਰ ਠੱਗ ਦੇ ਹਵਾਲੇ ਕਰ ਦਿੱਤੀ ਅਤੇ ਕਰਨੀ ਵਾਲਾ ਸ਼ਾਤਰ ਠੱਗ ਆਪਣੀ ਕਰਨੀ ਕਰਕੇ ਚੱਲਦਾ ਬਣਿਆ।
ਅਸੀਂ ਇਹ ਵੀ ਆਂਦੇ ਵੀ ਇਹੀ ਸੋਚਦੇ ਰਹੇ ਵੀ ਬਾਬਾ ਪਹਿਲਾਂ ਕਰਨੀ ਵਾਲਾ ਜਿਹੜਾ ਐਡੀ ਦੂਰੋਂ ਵੀ ਸਾਡੇ ਸਾਹਮਣੇ ਮਿਲ ਗਿਆ ਦੁਬਾਰਾ ਆ ਕੇ, ਪਤਾ ਨਹੀਂ ਉਹਨੇ ਕੀ ਕੀਤਾ ਆ ਕੇ।
ਦੁਬਾਰਾ ਸਾਨੂੰ ਸਾਹਮਣੇ ਮਿਲ ਗਿਆ।